ਮੁਜੀ ਥੇ ਦੇ ਅੰਦਰ 15 ਲੋਕਾਂ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਕਰਕੇ ਬਹੁਤ ਸਾਰੇ ਲੋਕ ਆਪਣੀ ਜਾਨ ਦੇ ਨਾਲ ਚੂਜ ਰਹੇ ਹੈ ਕਿਉਂਕਿ ਇਹ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਂ ਤਾਂ ਅੰਦਰੋਂ ਨੁਕਸਾਨ ਹੋਊਗਾ ਜਾਂ ਆਪਣੀ ਅੱਖਾਂ ਦੀ ਰੋਸ਼ਨੀ ਗਵਾਣਗੇ ਕਿਉਂਕਿ ਪਹਿਲਾਂ ਵੀ ਪਿਛਲੇ ਸਾਲ ਵੀ ਸੰਗਰੂਰ ਦੇ ਅੰਦਰ ਆਈ ਹੋਈ ਸੀ ਉਦੋਂ 20 ਤੋਂ ਜ਼ਿਆਦਾ ਮੌਤਾਂ ਉੱਥੇ ਹੋਈਆਂ ਸੀ ਤੇ ਪਤਾ ਨਹੀਂ ਕਿੰਨੇ ਲੋਕਾਂ ਦੀ ਅੱਖਵਾਂ ਨੇ ਹੋਗੇ ਸੀਗੇ ਇੱਕ ਵਾਰ ਫੇਰ ਉਹੀ ਘਟਨਾ ਹੋ ਰਹੀ ਹੈ ਪਰ ਪੰਜਾਬ ਦੇ ਲੋਕ ਅਸੀਂ ਦੋਸ਼ ਕਿਨੂੰ ਦੇਈਏ ਕਿਨੂੰ ਜਾ ਕੇ ਅਸੀਂ ਤੋਹਾਰ ਕਰੀਏ ਕਹਿੰਦੇ ਇਹਨੇ ਸਈਆਂ ਬਏ ਕੁਤਵਾਲ ਤੋਂ ਫਿਰ ਡਰਕਾਏਗਾ ਜਿਹੜੇ ਲੋਕ ਹੈ ਜੇ ਪੰਜਾਬ ਸਰਕਾਰ ਚਲਾ ਰਹੇ ਹੈ ਪਹਿਲਾਂ ਦਿੱਲੀੋਂ ਚਲਾਉਂਦੇ ਸੀ ਹੁਣ ਇੱਥੇ ਆ ਕੇ ਬਹਿ ਗਏ ਸ਼ਰਾਬ ਦੇ ਘੁਟਾਲੇ ਦੇ ਅੰਦਰ ਡੇਢ ਡੇਢ ਸਾਲ 2 2 ਸਾਲ ਜੇਲਾ ਕਟਕਿਆਂ ਵਾਲੇ ਚਾਹੇ ਸੁਸੋਦੀਆ ਜੀ ਸੀਗੇ ਡਿਪਟੀ ਚੀਫ ਮਨਿਸਟਰ ਦਿੱਲੀ ਦੇ ਚਾਹੇ ਗੁਪਤਾ ਜੀ ਸੀ ਇਹਨੇ ਮੰਤਰੀ ਸੀਗੇ ਚਾਹੇ ਇਹਨਾਂ ਦੇ ਬਾਕੀ ਕੋਈ ਮੰਤਰੀ ਸੰਤਰੀ ਹੈ ਕੇਜਰੀਵਾਲ ਸਾਹਿਬ ਵੀ ਇੱਥੇ ਬੈਠੇ ਰਹਿੰਦੇ ਆ ਉਹ ਵੀ ਅੰਦਰ ਉਹਨਾਂ ਦਾ ਵੀ ਕੰਮ ਤਾਂ ਸਾਰਿਆਂ ਦਾ ਇੱਕੋ ਹੀ ਹੈ ਸ਼ਰਾਬ ਵਾਲੇ ਤਾਂ ਘੁਟਾਲੇ ਚ ਇੱਥੇ ਜਾ ਕੇ ਆਏ ਦਿੱਲੀ ਸਰਕਾਰ ਇਹਨਾਂ ਤੋਂ ਖੋਲੀ ਹੁਣ ਇਹਨਾਂ ਕੋਲ ਲੈ ਦੇ ਕੇ ਇੱਕ ਜਿਹੜੀ ਆ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਬਣਿਆ ਬੈਠਿਆ ਪੰਜਾਬ ਨਾਲ ਵਾਸਤੇ ਤੇ ਉਹਨੂੰ ਲੁੱਟਣ ਕਸਰਟਸ ਨੂੰ ਵਾਸਤੇ ਸਾਰੀ ਸਰਕਾਰ ਇੱਥੇ ਆ ਕੇ ਬੈਠੀ ਹੈ ਭਗਵੰਤ ਮਾਨ ਜੀ ਦਾ ਇਹਦੇ ਚ ਮੈਂ ਨਹੀਂ ਸਮਝਦਾ ਕੋਈ ਜਿਆਦਾ ਲੰਮਾ ਐਵੇਂ ਨਾ ਇਹ ਇੱਥੇ ਗੇੜੇ ਜੇ ਕੱਢਦੇ ਫਿਰਨ ਭਗਵੰਤ ਮਾਨ ਜੀ ਤੇ ਕੱਟ ਪੁਤਲੀ ਹੈ ਸਰਕਾਰ ਤਾਂ ਕੇਸੇ ਸੋਧ ਸੋਧੀਆਂ ਜੀ ਤੇ ਕੇਜਰੀਵਾਲ ਸਾਹਿਬ ਚਲਾ ਰਹੇ ਨੇ ਦੋਸਤਾਂ ਉਹਨਾਂ ਨੂੰ ਐਸਾ ਉਹਨਾਂ ਦੀ ਸ਼ੈਦੇ ਉੱਤੇ ਅੱਜ ਪੰਜਾਬ ਨੂੰ ਸਾਰੇ ਨੂੰ ਕਹਿੰਦੇ ਚਿੱਟਾ ਖਤਮ ਕਰਨ ਲੱਗੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਸੋਦੀਆ ਸਾਹਿਬ ਮੇਰਾ ਤੁਹਾਨੂੰ ਸਵਾਲ ਹੈ ਆ ਜਿਹੜਾ ਤੁਸੀਂ ਚਿੱਟੇ ਦੇ ਮਗਰ ਪਏ ਉਹ ਜਿਹੜੀ ਗੁਲਾਬੀ ਰੰਗ ਵਾਲੀ ਸ਼ਰਾਬ ਹੈ ਆ ਆ ਨਸ਼ਾ ਹੀ ਨਹੀਂ ਕਿੰਨੀਆਂ ਵਧਾਤੀਆਂ ਤੁਸੀਂ 23 24 ਦੇ ਅੰਦਰ ਜਦੋਂ ਸਰਕਾਰ ਬਣੀ ਐ ਇਹਨਾਂ ਦੀ 40 ਲੱਖ ਪੇਟੀਆਂ ਵਿਕਦੀਆਂ ਸੀਗੀਆਂ ਇੱਕ ਪੇਟੀ ਦੇ ਅੰਦਰ ਜਿਹੜੇ ਕੋਈ ਮਾਤੜ ਮੇਰ ਵਰਗੇ ਨਹੀਂ ਪੀਣ ਵਾਲਾ ਉਹਨਾਂ ਨੂੰ ਮੈਂ ਦੱਸ ਦਿਆਂ 12 ਬੋਤਲ ਹੁੰਦੀਆਂ 5 ਕਰੋੜ ਦੇ ਕਰੀਬ ਬੋਤਲਾਂ ਪੰਜਾਬ ਦੇ ਅੰਦਰ ਉਸ ਸਾਲ ਵਿਕੀਆਂ ਸੀਗੀਆਂ ਤੇ ਐਤਕੀ ਆ ਜਿਹੜਾ ਸਾਲ ਗਿਆ 24 25 ਫਾਈਨੈਂਸ਼ੀਅਲ ਈਅਰ ਇਦੇ ਅੰਦਰ 95 ਲੱਖ ਪੇਟੀਆਂ ਵਿਕੀਆਂ। ਕਰੀਬਨ 12 ਕਰੋੜ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਪੰਜਾਬ ਚ ਵਿਕੀਆਂ। ਅਵੇਂ ਨਹੀਂ ਕਹਿ ਦਿੰਦੇ ਵੀ 6.5 ਹਜ਼ਾਰ ਕਰੋੜ ਦਾ ਸਾਡਾ ਮੁਨਾਫਾ ਸੀਗਾ, ਕੀ 11 ਹਜ਼ਾਰ ਕਰੋੜ ਕਰ ਲਾਂਗੇ। ਸਰਕਾਰ ਦੇ ਮੁਨਾਫੇ ਦੇ ਨਾਲ ਇਹਨਾਂ ਨੂੰ ਕੋਈ ਚਿੰਤਾ ਨਹੀਂ ਸਾਹਿਬ, ਇਹਨਾਂ ਨੂੰ ਚਿੰਤਾ ਹੈ ਵੀ ਉੱਥੇ ਦਿੱਲੀ ਵਾਲੀ ਸਰਕਾਰ ਦਿੱਲੀ ਦੇ ਲੋਕਾਂ ਨੇ ਖੋ ਲਈ। ਉਹਨਾਂ ਨਾਲ ਲੈ ਦੇ ਕੇ ਆ ਪੰਜਾਬ ਵਿੱਚ ਐ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਐ ਇਹਨੂੰ ਕਹਿੰਦੇ ਨਾ ਖੁਰਚ ਖੁਰਚ ਕੇ ਲੈ ਜਾਗੇ ਗਰੀਬ ਦੀ ਮੌਤ ਗਰੀਬ ਦੀ ਹੋਣੀ ਐ ਕਿਉਂਕਿ ਇਹਨਾਂ ਨੂੰ ਆ ਪੈਸੇ ਇਕੱਠੇ ਕਰਨ ਵਾਸਤੇ 11 ਕਰੋੜ ਇਕੱਠੇ ਕਰਨ ਵਾਸਤੇ ਇੱਕ 카ਰਟਲ ਬਣਾਤਾ ਇੱਕ ਇਹਨਾਂ ਦਾ ਗਰੋ ਬਣਾਤਾ ਠੇਕੇਦਾਰਾਂ ਦਾ ਉਹ ਠੇਕੇਦਾਰ ਮਾਜੀ ਜਾਂਦੇ ਐ ਉਹ ਉਹੀ ਠੇਕੇਦਾਰ ਆ ਸਾਥੀਓ ਯਾਦ ਕਰਿਓ ਅੰਮ੍ਰਿਤਸਰ ਦੇ ਅੰਦਰ ਇੱਕ ਕੋਈ ਵਿਚਾਰਾ ਐਨ ਆਰ ਆਈ ਉੱਥੋਂ ਆਇਆ ਸੀ ਕੈਨੇਡਾ ਤੋਂ ਆਪਣੀ ਬੱਚੀ ਦਾ ਸ਼ਾਦੀ ਕਰਨ ਆਲਾ ਨਾਲ ਤਾਂ ਉਹਦੇ ਉੱਥੇ ਉੱਥੇ ਗੋਲੀਆਂ ਚਲਾਈਆਂ ਨਾਲ ਉਹਨਾਂ ਨੂੰ ਕੁੱਟਿਆ ਨਾਲ ਮਾਫੀ ਮੰਗਵਾਈ ਨਾਲ ਪਰਚਾ ਕਰਤਾ ਉਹਨਾਂ ਦੇ ਉੱਤੇ ਇਹ ਠੇਕੇਦਾਰ ਹੋਰੀਆਂ ਇੱਚੇ ਤੁਰੇ ਫਿਰਦੇ ਕਿਉਂਕਿ ਸਰਕਾਰ ਦਾ ਸੁਰੱਖਿਸ਼ਨ ਉਹਨਾਂ ਦੇ ਉੱਤੇ ਹੈ ਆ ਪੈਸੇ ਇਕੱਠੇ ਕਰਨ ਵਾਸਤੇ ਇਹ ਲੋਕ ਲੁੱਟ ਕੇ ਖਾ ਜਾਣਗੇ ਭਗਵੰਤ ਮਾਨ ਜੀ ਕਹਿੰਦੇ ਆ ਆ ਮੌਤਾ ਨਹੀਂ ਹੋਈਆਂ ਕਤਲ ਹੋਏ ਐ ਭਗਵੰਤ ਮਾਨ ਜੀ ਕਤਲ ਕਰਨ ਵਾਲੇ ਤੇ ਕਰੋ ਜ਼ਕਾਰ ਦੇ ਤੁਹਾਡੇ ਤੋਂ ਨਹੀਂ ਹੋਣੀ ਨਾ ਹੀ ਕਿਉਂਕਿ ਤੁਹਾਡਾ ਵੀ ਦੋਸ਼ ਨਹੀਂ ਤੁਹਾਡੇ ਖਿਲਾਫ ਜਿਨ੍ਹਾਂ ਨੂੰ ਲੋਕਾਂ ਨੇ ਆਪੋ ਜੀਸ਼ਨ ਬਣਾਈ ਸੀ ਕਾਂਗਰਸ ਵਾਲਾ ਤਾਂ ਗੋਡੇ ਟੇਕੀ ਬੈਠੇ ਐ ਉਹ ਜਿਹੜੇ ਕਾਂਗਰਸ ਦੇ ਲੀਡਰ ਹੈ ਗੱਡੀਆਂ 'ਚ ਬੈਠ ਬੈਠ ਕੇ ਬਿਆਨ ਛੱਡੀ ਜਾਂਦੇ ਆ ਕਿਸੇ ਦੀ ਹਿੰਮਤ ਨਹੀਂ ਤੁਹਾਡੇ ਸਾਹਮਣੇ ਬੋਲਣ ਦੀ ਇਸ ਕਰਕੇ ਆ ਜਿਹੜੀ ਜ਼ਿੰਮੇਵਾਰੀ ਹੈ ਮੈਂ ਸਮਝਦਾ ਬੀਜੇਪੀ ਇਸ ਮਸਲੇ ਨੂੰ ਚੱਕੂ ਹੀ ਸਾਹਿਬ ਅਸੀਂ ਗਵਰਨਰ ਸਾਹਿਬ ਕੋਲ ਜਾਵਾਂਗੇ ਤੇ ਸਾਡੀ ਪਹਿਲੀ ਮੰਗ ਹੋਊਗੀ ਵੀ ਆ ਜਿਹੜੇ ਦਿੱਲੀੋਂ ਇੱਥੇ ਬੈਠੇ ਇਹਨਾਂ ਦੀ ਜਾਂਚ ਕਰਵਾਓ ਜਿਹੜਿਆ ਠੇਕੇਦਾਰ ਕੋਈ ਅੰਦਰ ਬੈਠਾ ਹੈ ਜੇਲ੍ਹ ਦੇ ਅੰਦਰ ਕੋਈ ਬਾਹਰ ਪਰੋਲ ਤੇ ਤੁਰੇ ਫਿਰਦੇ ਇਹਨਾਂ ਸਾਰਿਆਂ ਦੀ ਜਾਂਚ ਕਰੋ ਜਿਹੜੇ ਇਹਨਾਂ ਦੇ ਲੀਡਰਾਂ ਦੇ ਨਾਲ ਇਹਨਾਂ ਤੋਂ ਕੋਠੀਆਂ ਖਾਲੀ ਕਰਾਉਂ ਦਿੱਲੀ ਵਾਲਿਆਂ ਤੋਂ ਇੱਥੇ ਇਹਨਾਂ ਦੀ ਜਾਂਚ ਕਰੋ ਇੱਥੇ ਕਰੀ ਗਈ ਜਾਂਦੀ ਹੈ ਕਿਸ ਕਿਸ ਅਥਾਰਟੀ ਨਾਲ ਕਿਹੜੇ ਕਨਸਟੀਟਿਊਸ਼ਨਲ ਪੋਜੀਸ਼ਨ ਇਹਨਾਂ ਕੋਲ ਜੀ ਸਰਕਾਰ ਦੀ ਮੀਟਿੰਗਾਂ ਆ ਲੈ ਜਾਂਦੇ ਆ ਉੱਥੇ ਪਾਲਿਸੀ ਬਣਾਈ ਢੇਢ ਢ ਸਾਲ ਕੱਟ ਕੇ ਆਏ ਮੈਂ ਕਹਿੰਦਾ ਜੀ ਇੱਥੇ ਆ ਪਾਲਿਸੀ ਸ਼ਰਾਬ ਵਾਲੇ ਇਹਨਾਂ ਨੇ ਲਾਗੂ ਕੀਤੀ ਹੈ ਗਰੀਬ ਦੀ ਜਾਨ ਦਾ ਤਾਂ ਕੋਈ ਮੁੱਲ ਹੈ ਨਹੀਂ ਅਮੀਰਾਂ ਨੂੰ ਤੁਸੀਂ ਅੰਗਰੇਜ਼ੀ ਸ਼ਰਾਬ ਪਿਆ ਪਿਆ ਕੇ ਮਹਿੰਗੀ ਕਰਤੀ ਆ ਜਿਹੜੀ ਹੈ ਇਹਨਾਂ ਨੂੰ ਵਿਚਾਰਿਆਂ ਨੂੰ ਮਰੀ ਜਾਂਦੇ ਹੋ ਸੋ ਇਸ ਮਸਲੇ ਨੂੰ ਚੱਕਣ ਵਾਸਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਸਾਥੀਓ ਜਾਗਰੂਕ ਹੋਣਾ ਪਊਗਾ ਸਾਬ ਸੁੱਤਿਆਂ ਦੇ ਤੇ ਕੱਟੇ ਜਾਂਦੇ ਫਿਰ ਤੁਸੀਂ ਧਿਆਨ ਕਰਕੇ ਇਸ ਕਰਸੇ ਕਰੀਏ ਜੀ ਭਾਜਪੀ ਆਪਣੀ ਜ਼ਿੰਮੇਵਾਰੀ ਨਹੀਂ ਪਾਉਗੀ ਜਿਹੜਾ ਵੀ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਮਝਦਾ ਹੈ ਵੀ ਇਹ ਦਿੱਲੀੋਂ ਆ ਕੇ ਇੱਥੇ ਲੁੱਟੀ ਜਾਂਦੇ ਐ ਪੰਜਾਬ ਨੂੰ ਬਦਨਾਮ ਕਰ ਰਹੇ ਐ ਪੰਜਾਬ ਨੂੰ ਆ ਜਿਹੜੀ ਨਜ਼ਰ ਲੱਗੀਆਂ ਨੂੰ ਬਚਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਇੱਕ ਜੁਟਾਉਣਾ ਪਊਗਾ ਆਓ ਸਾਰੇ ਇਕੱਠੇ ਹੋ ਕੇ ਇਸ ਤੋਂ ਆਪਣਾ ਖਿਹੜਾ ਚੜਾਈਏ क्या कहेंगे आज देखो मैं इसके लिए डायरेक्टली आपकी गवर्नमेंट को भगवंत मान को हरपाल सिंह चीमा को डायरेक्टली रिस्पॉन्सिबल समित इनका एडमिनिस्ट्रेटिव फेलियर है सोलह लोग एक ही असेंबली हल्के में मारे गए दस से ज्यादा जख्मी मेरा कहना है कि आज से तो चल नहीं रहा इनकी कंप्लीट इंटेलिजेंस फेलियर है कंप्लीट लॉ एंड ऑर्डर फेलियर है ये नशे के खिलाफ युद्ध की बात कर रहे कैसा युद्ध है ये एक दिन में सोलह व्यक्ति मारे गए दस से ज्यादा क्रिटिकल हालत में हूँ और इससे बड़ा फेलियर और क्या हो सकता है किस तरह की कार्रवाई की मांग करते हैं आप नहीं कार्रवाई तो जो कानूनी कार्रवाई है वो ही होगी तो कम्पनसेशन चला नहीं कॉम्पनसेशन तो पता नहीं आप ये क्या देंगे कॉम्पनसेशन तो गवर्नमेंट पर डिपेंड करता हम तो चाहेंगे कि मैक्सिमम कॉम्पनसेशन मिलनी चाहिए गरीब लोग है